ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੇਰੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਤੇ ਕੁਝ ਗਾਵਾਂ ਵੀਰ ਜੀ ਉਹਨਾਂ ਦੇ ਘਰ ਦੀਆਂ ਵਾ ਤੇ ਕੁਝ ਗਾਵਾਂ ਜਿਹੜੀਆਂ ਵਾ ਲਿਆਂਦੀਆਂ ਵਾ। ਤੇ ਬਾਕੀ ਇਹ ਆ ਵੀ ਕੁਝ ਸੂਈਆਂ ਤੇ ਕੁਝ ਗੱਭਣਾਂ ਵਾ। ਸੂਈਆਂ ਦੀ ਆਪਣੀ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਇੱਕ ਤੁਹਾਨੂੰ ਆ ਸਾਹੀਵਾਲ ਜਰਸੀ ਕ੍ਰੋਸ ਗਾਂ ਤੁਹਾਨੂੰ ਦਿਖਾਉਣੀ ਹੈ, ਇਹ ਵੀ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ।
ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਾਂ।
ਮੇਰਾ ਨਾਂ ਗੁਰਬਖਸ਼ ਸਿੰਘ, ਪਿੰਡ ਬੇਰੀਆਂ ਵਾਲਾ, ਫਤਿਹਗੜ੍ਹ ਚੂੜੀਆਂ।
ਹਾਂਜੀ, ਠੀਕ ਜੀ।
ਹਾਂਜੀ, ਬਾਹਰ ਡੇਰਾ ਸਾਡਾ ਮੰਗੀਆਂ ਬਾਈਪਾਸ,
ਫਤਿਹਗੜ੍ਹ ਚੂੜੀਆਂ ਬਿਲਕੁਲ ਲੱਗ ਗਈ ਹੈ ਹਨਾ,
ਬਿਲਕੁਲ ਲਾਗੇ, ਡੇਢ ਕਿਲੋਮੀਟਰ ਸਾਡਾ
ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਹੈ।
ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਮੇਰਾ ਇੱਦਾਂ।
ਚਲੋ ਕੋਈ ਨਹੀਂ, ਫੋਨ ਨੰਬਰ ਆਪਾਂ ਵਿੱਚ ਲਿਖ ਦਾਂਗੇ ਨਾ ਜਿਹੜਾ ਵੀਡੀਓ 'ਚ ਪਾਉਣਾ ਹੈ, ਦੂਸਰਾ ਨੰਬਰ ਕਹਿੰਦੇ ਪਾਉਣਾ।
ਹਾਂਜੀ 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 ਹਾਂਜੀ।
ਤੇ ਗਾਵਾਂ ਚਾਰ ਆਪਣੇ ਕੋਲ ਹਨਾ, ਦੋ ਸੂਈਆਂ ਦੋ ਗੱਭਣ।
ਗਾਵਾਂ ਚਾਰ ਹੈ ਆਪਣੇ ਕੋਲ, ਦੋ ਸੂਈਆਂ ਤੇ ਇੱਕ ਗੱਭਣ, ਦੋ ਗੱਭਣ, ਦੋ ਗੱਭਣ।
ਦੋ ਗੱਭਣ ਹਨਾ, ਠੀਕ ਹੈ।
ਹਾਂਜੀ।
ਤੇ ਵਿੱਚੋਂ ਲਿਆਂਦੀਆਂ ਆ ਕਿ ਕੁਛ ਘਰ ਦੀਆਂ ਵੀ ਆ?
ਨਹੀਂ ਵੀਰ ਜੀ, ਦੋ ਮੁੱਲ ਲਿਆਂਦੀਆਂ ਤੇ ਦੋ ਘਰ ਦੀਆਂ ਆਪਣੀਆਂ।
ਅੱਛਾ, ਦੋ ਗਾਵਾਂ ਘਰ ਦੀਆਂ ਤੇ ਦੋ ਮੁੱਲ ਲਿਆਂਦੀਆਂ ਹਨਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਚਲੋ ਆਹ ਜੋੜਾ ਜਿਹੜਾ ਲਿਆਂਦਾ ਵਾ ਤੇ ਉਹ ਪਰਲਾ ਜੋੜਾ ਜਿਹੜਾ ਘਰ ਦੀਆਂ ਹੀ ਵੇਚਣੀਆਂ।
ਹਾਂਜੀ ਹਾਂਜੀ ਹਾਂਜੀ
ਇਹਦੇ ਥਣ ਤੁਹਾਨੂੰ ਪਹਿਲਾਂ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਕਾਫੀ ਕਮਾਲ ਦਾ ਜਿਹੜਾ ਥਣ ਇਹਦੇ ਕੋਲ ਲੱਗਾ ਤੇ ਹੈਗੀ ਵੀ ਜਰਸੀ ਕ੍ਰੋਸ 'ਚ ਆ, ਜਰਸੀ ਕ੍ਰੋਸ 'ਚ ਆ।
ਹਾਂਜੀ। ਚਵਾ ਚਵਾ ਚੂ ਬਹੁਤ ਵਧੀਆ ਦਾ
ਤੇ ਆਹ ਬੱਚੇ ਨੇ ਕੀ ਜੇ ਮਗਰ ਇਹਦੇ?
ਵੱਛਾ ਇਹਦੇ ਮਗਰ।
ਮਗਰ ਬੱਚਾ ਨਾੜੂ ਜਿਹੜਾ ਨਾਲ ਹੀ ਆ ਤਾਜ਼ਾ ਹੀ।
ਹਾਂਜੀ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਵੀਰ ਜੀ ਸੂਈ ਨੂੰ ਅੱਜ ਸੱਤ ਦਿਨ ਹੋ ਗਏ।
ਸੱਤ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਗਿਆਰਾਂ ਤੇ ਤੋਂ ਬਾਰਾਂ ਦੇ ਵਿੱਚ ਵਿੱਚ
ਅੱਛਾ, ਗਿਆਰਾਂ ਬਾਰਾਂ ਲੀਟਰ ਜਿਹੜਾ ਤਿਆਰ ਕਰ ਗਈ ਹੈ।
ਤਿਆਰ ਕਰਦੀ। ਹਾਂਜੀ।
ਤੇ ਕਿੰਨਾ ਕੁ ਦੁੱਧ ਇਹ ਕਰੀ ਜਾਊਗੀ?
ਦੁੱਧ ਸੋਲਾਂ ਸਤਾਰਾਂ ਕਿਲੋ ਕਰੂਗੀ।
ਅੱਛਾ, ਸੋਲਾਂ ਸਤਾਰਾਂ ਲੀਟਰ ਦੇ ਕਰੀਬ ਜਿਹੜਾ।
ਹਾਂਜੀ ਹਾਂਜੀ। ਤੁਹਾਨੂੰ ਪਤਾ ਗਰਮੀ ਵਾਲੀ ਹੈ ਨਹੀਂ ਤੇ ਦੁੱਧ ਵਧੀਆ ਗਰਮੀਆਂ ਚ ਹੋਣ ਵਾਲੀ ਹੈ।
ਹਾਂਜੀ ਹਾਂਜੀ, ਗਰਮੀਆਂ 'ਚ ਚੋਣ ਵਾਲੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹ ਠੰਡੀ ਧੀਰੀ ਹੈ, ਕੋਈ ਵੰਗਾ ਨਹੀਂ ਪਾਉਣਾ, ਇੱਦਾਂ ਕਹਿ ਕੇ ਚੋਣੀ।
ਬਾਕੀ ਇਹ ਆ ਵੀ ਹੈਗੀ ਗਰਮੀਆਂ 'ਚ ਚੋਣ ਵਾਲੀ ਆ, ਜਰਸੀ ਕ੍ਰੋਸ 'ਚ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਵੀਰ ਜੀ, ਮੁੱਲ ਨਾਲ ਹੀ ਪਹਿਲੀ ਵੀਡੀਓ ਪੈਣੀ ਆਪਣੇ ਘਰ 'ਚ।
ਹਾਂਜੀ
ਇਹਦਾ ਜਾਇਜ਼ ਜਾਇਜ਼ ਮੁੱਲ ਕਰਨਾ, ਜੋ ਦੋਈ ਦੇ ਹੀ ਦੇਣੀ ਆਪਾਂ ਤਰਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤਰਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਚਲੋ ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ।
ਮਾਨ ਤਾਨ ਨਾਲ ਖੁੱਲ੍ਹਾ ਕਰਾਂਗੇ, ਵੀ ਵੀ ਭਰਾ ਫੋਨ ਕਰੇ, ਮਾਨ ਤਾਨ ਖੁੱਲ੍ਹਾ ਕਰਾਂਗੇ ਕੋਈ ਨੀ।
ਅੱਛਾ, ਇਹ ਆ ਵੀ ਚਲੋ ਗਾਵਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ। ਸੌਦਾ ਹੋ ਜਾਊਗਾ।
ਪਹਿਲੀ ਵੀਡੀਓ ਆ, ਖਾਲੀ ਨਹੀਂ ਮੋੜਨਾ ਕਿਸੇ ਨੂੰ ਕਹਿੰਦੇ।
ਹਾਂਜੀ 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 ਹਾਂਜੀ।
ਠੀਕ ਹੈ। ਬਾਕੀ ਥਣ ਜਿਹੜਾ ਬੜਾ ਕਮਾਲ ਦਾ ਵਾ ਤੇ ਉਸ ਤਰ੍ਹਾਂ ਵੀ ਚਲੋ ਹੈਗੀ ਵੀ ਜਰਸੀ ਕ੍ਰੋਸ 'ਚ।
ਹਾਂਜੀ। ਦੋ ਡੰਗ ਆਪਣੀ ਸੱਲਾ ਕਰੇ, ਤਿੰਨ ਡੰਗ ਸੱਲਾ ਕਰੇ, ਆਪਣੀ ਚੋਕੇ ਕਰੇ।
ਤਸੱਲੀ ਕਰਕੇ ਨਾ ਫੇਰ ਹੀ ਖੜੇ।
ਹਾਂਜੀ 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 ਹਾਂਜੀ।
ਤੇ ਆਹ ਜਿਹੜੀ ਗਾਂ ਜੀ ਨਾ।
ਇਹ ਦੂਜੀ ਇਹ ਬੱਚਿਆਂ ਬਗੈਰ, ਇਹ ਫਿਰ ਨੌ ਕਿਲੋ ਦੁੱਧ ਹੋਊਗਾ ਤਾਂ ਅੱਠ ਕਿਲੋ ਗਰੰਟੀ ਦੇਵਾਂਗੇ, ਧਾਰ ਵੀ ਨਾ ਕੋਈ ਮਾਰੇ ਭਾਵੇਂ, ਆਪਣੀ ਗਰੰਟੀ ਫੁੱਲ ਹੋਊਗੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਚਲੋ ਤੋਰ ਦੋ ਫਿਰ ਇਹਨਾਂ ਨੂੰ।
ਤੋਰ।
ਇਹ ਬੱਚੇ ਤੋਂ ਬਿਨਾਂ ਹੀ ਆ।
ਬੱਚਿਆਂ ਬਗੈਰ ਹੈ।
ਤੇ ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ ਇਹ ਵੀ,
ਠੰਡੀ ਸੀਲ ਹੈ ਵੀਰ ਜੀ।
ਇਹ ਵੀ ਠੰਡੀ ਸੀਲ ਆ। ਤੇ ਹੱਥਾਂ ਨਾਲ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤਾਂ ਹਵਾਨੇ ਦੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਉਧਰੋਂ ਗਾਂ ਥੋੜਾ ਜਿਹਾ ਮਾਰਦੀ ਹੈ ਇਹਨੂੰ। ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਸਤਾਈ ਹਜ਼ਾਰ ਰੁਪਈਆ ਜੀ।
ਅੱਛਾ, ਸਤਾਈ ਹਜ਼ਾਰ।
ਹਾਂਜੀ, ਤੇ ਕਰਦਾ ਮਾਨ ਤਾਨ ਖੁੱਲ੍ਹਾ ਕਰਦਾ, ਮਾਨ ਮਾਨ ਤਾਨ ਖੁੱਲ੍ਹਾ ਕਰਦਾ, ਵੀਰ ਭਰਾ ਕੋਈ ਫੋਨ ਲਾਏ, ਮਾਨ ਤਾਨ ਖੁੱਲ੍ਹਾ ਕਰਾਂਗੇ।
ਅੱਛਾ, ਖੁੱਲ੍ਹਾ ਮਾਨਤਾਨ ਕਰ ਦਿਓ। ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਉਹ ਜਿਹੜੀ ਗੱਭਣ ਗਾਂ ਜੇ?
ਗੱਭਣ ਵੀਰ ਜੀ ਨਾਲ ਵੀ ਆਪਾਂ ਸੂਆ ਚੋਈ ਹੈ, ਘਰ ਦੀ ਆਪਣੇ ਵਿਆਹ ਨੇ।
ਅੱਛਾ
ਇਹ ਸਤਾਈ ਅਠਾਈ ਕਿਲੋ ਦੁੱਧ ਚੋਇਆ ਆਪਾਂ, ਠੰਡੀ ਧੀਰੀ ਹੈ।
ਅੱਛਾ, ਹੱਥੀਂ ਚੋਇਆ ਦੁੱਧ ਆਪ?
ਹੱਥੀਂ ਦੁੱਧ ਆਪਣੇ ਚਵਾਈ ਕੀਤੀ ਆਪਾਂ ਤੇ ਤੇ ਦੋ ਬੰਦੇ ਬਹਿ ਕੇ ਚਵਾਈ ਕਰਦੇ ਰਹੇ ਇਹਦੇ।
ਅੱਛਾ, ਠੀਕ ਹੈ ਜੀ।
ਹਾਂਜੀ ਜੀ, ਸੂਆ ਤੀਜਾ ਸੂਆ ਵੀ ਵੀਰ ਜੀ।
ਤੀਸਰਾ ਸੂਆ ਸੂਣਾ ਹੁਣ ਇਹਨੇ।
ਹਾਂਜੀ ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਤੀਸਰਾ ਸੂਆ ਜਿਹੜਾ ਕਹਿੰਦੇ ਵੀ ਇਹਨੇ ਸੂਣਾ ਆ ਹਨਾ।
ਇਹ ਬੰਦ ਹੀ ਬਹੁਤ ਹੋ ਗਈ ਹੈ।
ਤੇ ਪਿਛਲੇ ਸੂਏ ਜਿਹੜੇ ਕਹਿੰਦੇ ਵੀ ਕੋਈ ਸਤਾਈ ਅਠਾਈ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲੋਂ ਕੱਢਿਆ। ਅਜੇ ਤਿਆਰ ਹੋਣੀ ਆ, ਜੇ ਦਿਨ ਖੜਦੀ ਆ। ਹਵਾਨਾ ਗਾਂਹ ਨੂੰ ਵੀ ਚੰਗਾ ਭਰੂਗੀ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਭਰ ਲੂਗੀ। ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਅਜੇ ਇਹ ਆ ਵੀ ਚਲੋ ਦਿਨ ਖੜਦੀ ਆ ਤੇ ਸਾਰੀਆਂ ਗਰਮੀਆਂ ਦੁੱਧ ਇਹਨੇ ਕੱਢਣਾ ਵਾ।
ਦਿਲ ਕਰ ਹਾਂਜੀ, ਠੰਡੀ ਸੀਲ ਆ, ਕੋਈ ਕੋਈ ਗੱਲ ਨਹੀਂ।
ਤੇ ਹੈਗੀ ਆ ਵੀ ਕ੍ਰੋਸ 'ਚ ਆ,
ਹਾਂਜੀ, ਉਹੋ ਜਿਹੀ ਗੱਲ ਬਾਤ ਨਹੀਂ ਇਹ
ਗਰਮੀ ਝੱਲਣ ਵਾਲੀ ਆ ਜਿਹੜੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਵੀਰ ਜੀ ਦੁੱਧ ਹਿਸਾਬ ਜਾਈਏ ਤੇ ਫਿਰ ਤਾਂ ਮੁੱਲ ਤਾਂ ਬੜਾ ਹੁਣ ਮਾਲ ਦੇ ਹਿਸਾਬ ਨਾਲ ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੱਤਰ ਹਜ਼ਾਰ ਦੀ। ਬਾਕੀ ਮਾਨ ਖੁੱਲ੍ਹਾ ਮਾਨਤਾਨ ਹੋਣਾ ਵਾ ਹਨ।
ਮਾਨ ਮਾਨ ਤਾਂ ਖੁੱਲ੍ਹਾ ਕਰ ਦਾਂਗੇ ਵੀਰ ਜੀ। ਮਾਂ ਤਾਂ ਵੀਰ ਭਰਾ ਕੋਈ ਫੋਨ ਲਾਏ, ਮਾਨ ਤਾਂ ਖੁੱਲ੍ਹਾ ਕਰਦਾ।
ਠੀਕ ਹੈ। ਤੇ ਪਰਲੀ ਵੀ ਗਾਂ ਤੋਰ ਹੀ ਦਈਏ ਫਿਰ, ਜਰਸੀ ਸਾਹੀਵਾਲ ਕ੍ਰੋਸ 'ਚ ਕੱਚੀ ਆ ਨਾ ਗਾਂ ਇਹ ਵਾਲੀ।
ਹਾਂਜੀ ਹਾਂਜੀ। ਪਰ ਹਾਂਜੀ ਹਾਂਜੀ ਹਾਂਜੀ। ਇਹ ਕੱਚੀ ਹੈ।
ਕਿੰਨਾ ਖੜਦੀ ਟਾਈਮ ਉਤਰਾ ਇਹ?
ਇਹ ਮਹੀਨਾ ਲਊਗੀ ਵੀਰ ਜੀ, ਇਹ ਮਹੀਨਾ ਲੈ ਜੂਗੀ।
ਅਜੇ ਮਹੀਨਾ ਲੈ ਜਾਊਗੀ ਹਨਾ। ਠੀਕ ਹੈ।
ਹਾਂਜੀ, ਇਹ ਮਹੀਨਾ ਨਵਾਂ ਚਾਲੂ ਹੋ ਗਿਆ ਜੀ।
ਨੌਵਾਂ ਮਹੀਨਾ ਚੱਲਣ ਦਿਆ ਜਿਹੜਾ ਇਹਦਾ ਹੁਣ ਲੱਗ ਗਿਆ ਵਾ ਇਹਨੂੰ।
ਹਾਂਜੀ ਹਾਂਜੀ। ਦੁੱਧ ਇਹ ਸਤਾਰਾਂ ਅਠਾਰਾਂ ਕਿਲੋ ਆਪਾਂ ਕਹਿ ਸਕਦੇ।
ਇਹਦੇ ਕੋਲੋਂ ਕਹਿੰਦੇ ਵੀ ਸਤਾਰਾਂ ਅਠਾਰਾਂ ਲੀਟਰ ਦੇ ਕਰੀਬ ਦੁੱਧ ਚੋਇਆ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੀ ਲਾਗੇ ਤੋਂ। ਕਿੰਨਾ ਕੁ ਦੁੱਧ ਇਹਦੇ ਕੋਲ ਕੱਢਿਆ ਤੁਸੀਂ ਉਤਰਾ?
ਇਹਦਾ ਵੀਰ ਜੀ ਆਪਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਇਸ ਥੱਲੇ। ਹਾਂਜੀ, ਦੂਜਾ ਸੂਆ ਸੂ- ਹਾਂਜੀ, ਛਾਇਆ ਵੰਗਾ ਪਾ ਕੇ ਚੋਈ ਦੀ ਹੈ, ਠੰਡੀ ਸੀਲ ਹੈ।
ਅੱਛਾ, ਤੇ ਠੰਡੀ ਸੀਲ? ਅੱਛਾ ਜੀ, ਤੇ ਇਹਦਾ ਮੁੱਲ ਫਿਰ?
ਹਾਂਜੀ, ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ, ਵੀਰ ਭਰਾ ਕੋਈ ਫੋਨ ਲਾਏ ਕਿਸੇ ਨੂੰ ਚੰਗੀ ਲੱਗਦੀ ਕਰਦੇ ਗੱਲਬਾਤ, ਸਾਂਭ ਛੱਡ ਕੇ ਦੇ ਦਾਂਗੇ, ਕਰ ਲਾਂਗੇ ਵੀਰ ਜੀ, ਜੇ ਮੌਕੇ ਤੇ ਕੋਈ ਵੀ ਭਰਾ ਜਿੱਦਾਂ ਆਖੂਗਾ ਉੱਦਾਂ ਕਰ ਦਾਂਗੇ।
ਅੱਛਾ, ਇਹਦਾ ਫੋਨ ਤੇ ਕਰ ਸਾਂਭ ਛੱਡ ਕੇ ਦੇ ਦੋਗੇ ਹਨਾ? ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ,
ਹਾਂਜੀ ਹਾਂਜੀ, ਕੋਈ ਫੋਨ ਲਾਏ ਕੋਈ ਕਰਦਾ ਮਾਨ ਤਾਨ ਕੋਈ।
ਠੀਕ ਹੈ।
ਹਾਂਜੀ ਹਾਂਜੀ, ਕਰ ਲਾਂਗੇ।
ਚਲੋ ਬਾਕੀ ਕੋ ਵੀਰ ਫੋਨ ਲਾਵੇ, ਪਹਿਲੀ ਵੀਡੀਓ ਵਾ, ਆਪੇ ਫਿਰ ਸੌਦਾ ਮੌਕੇ ਤੇ ਹੋ ਜਾਂਦਾ ਹੁੰਦਾ ਵਾ।
ਹਾਂਜੀ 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 ਹਾਂਜੀ।
ਬਾਕੀ ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਜੋ ਵੀ ਆ ਇੱਥੋਂ ਹੀ ਪਸ਼ੂ ਵੇਚ ਚਾ ਕੇ ਖੜਨਾ।